ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਜੋਬਨ ਦੇ ਫਾਰਮ ਤੋਂ ਅੱਜ ਆਪਾਂ ਜਿਹੜੀ ਵੀਡੀਓ ਬਣਾਉਣੀ ਆ ਤੇ ਇੱਕ ਇਹ ਤਾਜੀ ਸੂਈ ਗਾਂ ਆ ਜਿਹੜੀ ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਉਣੀ ਆ। ਡਿਟੇਲ ਸਾਰੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਜੋਬਨ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਦਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭੈਣ ਭਰਾ ਦਾ ਫਾਇਦਾ ਹੋ ਸਕਦਾ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ, ਕਿਰਪਾ ਮਹਾਰਾਜ ਦੀ, ਚੱਲੀ ਜਾਂਦਾ ਜੀ।
ਵਧੀਆ ਚੱਲੀ ਜਾਂਦਾ ਕੰਮ ਕਾਰ? ਐਡਰੈਸ ਬੋਲਦੇ ਕਰਾਂ ਆਪਣਾ।
ਪਿੰਡ ਚਾਟੀਵਿੰਡ, ਸ੍ਰੀ ਅੰਮ੍ਰਿਤਸਰ।
ਹਾਂ ਹਾਂ,
ਫੋਨ ਨੰਬਰ ਹੈਗਾ 9041874966 ਤੇ ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਛਾ ਬਾਈ ਜੋਬਨ, ਅੱਜ ਜਿਹੜੀ ਗਾਂ ਲਿਆਂਦੀ ਆ ਖਰੀਦ ਕੇ, ਬਹੁਤ ਚੰਗੀ ਗਾਂ ਵਾ।
ਹਾਂਜੀ ਵੀਰ ਜੀ, ਗਾਂ ਚੰਗੀ ਚੰਗੀ ਲਿਆਉਣੀ ਹੁਣ।
ਠੀਕ ਹੈ ਜੀ। ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਤਾਂ ਸੂਆ ਕਿੰਨਵਾਂ ਸੂਈ ਹੈ?
ਇਹਨੂੰ ਸੂਆ ਦੂਸਰਾ ਏ ਤੇ ਪਰਸੋਂ ਸ਼ਾਮਾਂ ਦੀ ਸੂਈ ਆ, ਗਿੱਲਾ ਨਾੜੂ ਅਜੇ ਬੱਚੇ ਦਾ, ਆਹ ਬੱਚਾ ਹੀ ਮਗਰ ਦੇ ਬੱਚਾ ਮਗਰ ਚੱਲ ਐਨੂੰ ਨਹੀਂ ਨਿਕਲਣਾ, ਬੱਜਾ ਬੜਾ ਔਖਾ ਜੇ ਹੁਣ ਤੇ
ਹਾਂ, ਅੱਛਾ ਜੀ, ਇਹਦੇ ਮਗਰ ਬੱਚਾ ਬੱਚਾ ਮਾੜਾ ਜਿਹਾ ਇਹਨੂੰ ਕੱਢੀ ਇਹਨੂੰ। ਅੱਛਾ ਅੱਛਾ, ਠੀਕ ਹੈ ਜੀ, ਨਿੱਘੇ ਥਾਂ ਬੱਧਾ ਹੈ ਨਾ।
ਗੰਡਾ ਚ। ਹਾਂ, ਤੇ ਉਹ ਬੱਚਾ ਜੀ।
ਠੀਕ ਹੈ। ਅੱਛਾ ਜੋਬਨ, ਇਹਦੇ ਥੱਲੇ ਹੁਣ ਬੌਲਾ ਕਿੰਨਾ ਵਾ ਗਾਂ ਥੱਲੇ?
ਇਹ ਜੀ ਬੌਲਾ ਭਾਣੇ ਕਿਸੇ 30 ਕਿਲੋ ਕਹਿ ਦਈਏ, ਅਗਲਾ ਦਾ ਵੀ ਹੋਊਗਾ, ਕੋਈ ਭੈਣ ਭਰਾ ਤਬਾਰ ਕਰਦੇ ਆ, ਮਾਨ ਨਾਲ ਫੋਨ ਲਾਉਂਦੇ ਆ ਨਾ।
ਹਾਂ,
ਪਰ ਆਪਾਂ ਜਿਹੜਾ ਬੌਲਾ ਦੱਸਣਾ ਜਿਹੜਾ ਹੈਗਾ ਨਾ, ਜਿਹੜਾ ਆਪਾਂ ਚੋਣੀ ਆ, ਇਹ ਤਾਂ ਬੌਲਾ 25 ਕਿਲੋ ਆ, 12.5 ਕਰੋੜ ਦੀ 12.5 ਕਿਲੋ ਹੋਰ ਦਊਗੀ ਬੱਚੇ ਨੂੰ ਦੋਵਾਂ ਟਾਈਮਾਂ ਦਾ।
ਹਾਂ, 25 ਕਿਲੋ ਬੌਲਾ ਹੁਣ ਤਿਆਰ ਹੈ ਹਨਾ। ਠੀਕ ਹੈ ਜੀ, ਦੋਵਾਂ ਟਾਈਮਾਂ ਦਾ 12.5 12 ਕਿਲੋ ਹਨਾ। ਠੀਕ ਹੈ।
ਤੇ ਬਾਕੀ ਦੂਸਰੀ ਗੱਲ ਇਹ ਆ ਵੀ ਬੌਲਾ 25-26 ਕਿਲੋ ਹੀ ਹੋਊਗਾ, ਪਰ ਆਪਾਂ ਦੇਣੀ 23 23.5 24 ਕਿਲੋ ਕਰਕੇ ਹੀ ਆ।
24 ਕਿਲੋ ਮੰਨ ਕੇ ਕੋਈ ਵੀ ਭੈਣ ਭਰਾ ਜਿਹਦਾ ਸੌਦਾ ਕਰ ਲੇ ਹਨਾ।
ਹਾਂ, ਅਜੇ ਬੌਲੇ ਦੇ ਗਿੱਲਾ ਗਿੱਲਾ ਬੌਲਾ ਬਣਦਾ ਅਜੇ ਤੇ।
ਠੀਕ ਹੈ ਜੀ, ਲਿਆ ਤੋੜ ਕੇ ਦਿਖਾਈਏ ਇਹਨੂੰ, ਕਿਰਾਂ ਬਾਹਰ ਕੱਢੀਏ।
ਹਾਂਜੀ,
ਲਓ ਦੋਸਤੋ, ਸੂਆ ਦੂਜਾ ਸੂਈ ਆ, ਗਾਂ ਬਹੁਤ ਵਧੀਆ।
ਬਾਕੀ ਪਿਓਰ ਜਰਸੀ ਦੀ ਆ, ਆਪਣੇ ਇੱਧਰ ਪੰਜਾਬ ਦੀ, ਉਧਰ ਦੀ ਨਹੀਂ ਆ।
ਜਰਸੀ ਕ੍ਰਾਸ ਹੈ ਨਾ।
ਹਾਂ, ਕੱਦ ਕੁੱਦ ਚੰਗਾ, ਬਾਕੀ ਬਹੁਤ ਵੱਡੀ ਗਾਂ ਆ।
ਲਓ ਜੀ, ਕਰਿਓ ਚੈੱਕ। ਹਾਂ, ਬਾਹਰ ਨਿਕਲਦੀ ਹੈ ਗਾਂ ਤਾਂ ਤੁਹਾਨੂੰ ਇੱਕ ਵਾਰ ਫੁਲਕਾਰੀ ਲਾ ਕੇ ਦਿਖਾ ਦਨੇ ਇਹਦੇ ਉੱਤੋਂ। ਲਓ ਜੀ, ਕਰੋ ਚੈੱਕ ਦੋਸਤੋ, ਵੇਖ ਲਓ ਭਲਵਾਨਾਂ ਵਾਲੀ ਚਾਲ ਹੈ।
ਕੋਈ ਵੀਰ ਜੀ ਬਾਈ ਬੂਈ ਨਹੀਂ ਆਦੀ, ਚਾਰੇ ਥਣ ਪੱਧਰੇ ਹੋਣਗੇ, ਕੋਈ ਬਾਈ ਨਹੀਂ ਹੋਊਗੀ ਇਹ ਚੱਡੇ ਦੇ।
ਹਾਂ, ਠੀਕ ਹੈ ਜੀ।
ਹਾਂਜੀ, ਇੱਕ ਦੀ ਪਾਮਾ ਪੁੱਪਾ ਵਿਖਾਇਓ ਨਾਲ ਨੂੰ ਨਾ, ਬਹੁਤ ਚੰਗੀ ਥਣ ਤੁਹਾਨੂੰ ਬਹੁਤ ਚੰਗਾ ਲੱਗਾ
ਤੇ ਜਿਹੜੀ ਦੋਸਤੋ ਤੋਰ ਹੈ ਨਾ ਇਹਦੀ, ਤੋਰ ਵੀ ਵੇਖੋ। ਆ ਲਓ ਜੀ, ਕਰ ਲਓ ਚੈੱਕ, ਬਹੁਤ ਵਧੀਆ ਥਣ ਦੋਸਤੋ। ਆਪਣੇ ਜੋਬਨ ਫੁਲਕਾਰੀ ਤੋਂ ਲਾ ਦੇ।
ਉਹ ਵੀਰ ਜੀ ਮੈਂ ਲਾ ਦਿੰਦਾ ਜੀ।
ਹਾਂ, ਲਓ ਜੀ, ਕਰਿਓ ਚੈੱਕ। ਆ ਲਓ ਜੀ, ਵੇਖੋ ਜੀ, ਬਾਈ ਜੋਬਨ, 24 ਕਿਲੋ ਬੋਲਾ ਹੋਣ ਜਿਹੜਾ ਮੌਕੇ ਦਾ ਹੈ ਨਾ।
ਵੀਰ ਜੀ, ਆਪਾਂ ਜਿਹੜੀ ਆਪਾਂ ਦੋ ਟਾਈਮ ਗਾਂ ਚੋਣੇ ਆ ਨਾ, ਹਨਾ, ਉਹ ਬੌਲਾ ਹੋਊਗਾ 25-26 ਕਿਲੋ ਹੀ, ਪਰ ਆਪਾਂ 24 ਕਿਲੋ ਕਰਕੇ ਵੱਛੀ ਦੇਣੀ, ਕਿਉਂਕਿ ਵੱਛੀ ਜਾਣੀ ਆ ਗਾਰੰਟੀ ਦੇ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਭੈਣ ਭਰਾ ਮੁੜ ਕੇ ਫੋਨ ਨਾਲ ਬੜਾ ਲਾਵੇ, ਇਹ ਨਾ ਕਹੇ ਸਾਡੇ ਕੋਲ ਦੁੱਧ ਥੋੜਾ ਦਿੱਤਾ ਆ, ਇਹ ਡੰਗਰ ਦੇ ਡੰਗਰ ਜੀ ਜੋ ਨਹੀਂ ਜਾ ਕੇ ਲਾਉਂਦਾ, ਵੱਖਰੀ ਗੱਲ ਆ।
ਹੂੰ, ਹਾਂਜੀ ਹਾਂਜੀ ਹਾਂਜੀ, ਲੈ ਜਾਓ।
ਬਾਕੀ ਡੰਗਰ ਥੋੜੇ ਕਹਿੰਦੇ ਜਿੱਥੋਂ ਜਿੱਥੋਂ ਗਾਵਾਂ ਆਉਂਦੀਆਂ, ਗਾਵਾਂ ਵੇਚਦੀਆਂ ਖੁੱਲੀਆਂ, ਝੱਬੂ ਦਾ ਥੋੜਾ ਬਹੁਤ ਔਲ ਕਰਦੀ ਡੰਗਰ, ਬਹੁਤ ਬਹੁਤ ਕਿਲੋ 2 ਕਿਲੋ ਫਰਕ ਪਾ ਜਾਂਦਾ।
ਹਾਂ, ਫਾਰਮਾਂ ਦੇ ਵਿੱਚੋਂ ਪਸ਼ੂ ਆਉਂਦੇ ਨੇ ਹਨਾ।
ਹਾਂਜੀ ਹਾਂਜੀ,
ਹਾਂ, ਲਓ ਜੀ, ਕਰ ਲਓ ਚੈੱਕ।
ਬਾਕੀ ਚੰਗੇ ਫਾਰਮ ਤੋਂ ਲਈ ਆ, ਬਾਕੀ ਚੰਗੇ ਘਰ ਦੀ ਗਾਂ ਆ, ਬਾਕੀ ਸਾਂਭੀ ਸੁੰਭੀ ਚੰਗੀ ਬੰਦੇ।
ਆ ਦੋਸਤੋ, ਇਹਦੀ ਨਾ ਜਿਹੜੀ ਆ ਤੁਹਾਨੂੰ ਮੈਂ ਦੱਸਤਾ ਪਹਿਲਾਂ ਵੀ ਇਹਦੀ ਆ ਚਾਲ ਵੇਖੋ, ਤੋਰ ਵੀ ਆ ਭਲਵਾਨਾਂ ਵਾਲੀ, ਲੱਤਾਂ ਵੇਖ ਲਓ ਦੋਵੇਂ ਦੋਸਤੋ ਐ ਪੂਰੀਆਂ ਕਰਾ ਕੇ ਤੁਰਦੀ ਹੈ। ਕਰੋ ਜੀ ਚੈੱਕ, ਪੂਰਾ ਫਸਵਾਂ ਨਿੱਗਰ ਠੋਸ। ਆ ਲਓ ਜੀ, 24-25 ਕਿਲੋ ਬੋਲਾ ਜਿਹੜਾ ਦੋਸਤੋ ਤੁਸੀਂ ਆਪ ਚੈੱਕ ਕਰ ਲਿਓ ਭਾਂਡਾ ਕਿੱਦਾਂ ਦਾ ਤਿਆਰ ਕੀਤਾ ਵਾ। ਅਜੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਦੁਪਹਿਰ ਦਾ ਕੋਈ 12 ਕੁ ਵਜੇ ਦਾ ਟਾਈਮ ਹੋਊਗਾ।
ਹਾਂਜੀ, ਅਸੀਂ ਸ਼ਾਮਾਂ ਤੱਕ ਇੰਨੀ ਹੋਰ ਬਣਨੀ ਆ।
ਤੇ ਸ਼ਾਮਾਂ ਨੂੰ ਚੁਆਈ ਕਿੰਨੇ ਵਜੇ ਹੁੰਦੀ?
ਸ਼ਾਮਾਂ ਨੂੰ ਵੀ ਜੀ 5 ਵਜੇ, ਸਵੇਰੇ 5 ਵਜੇ, ਸ਼ਾਮਾਂ ਨੂੰ 5 ਵਜੇ।
ਠੀਕ ਹੈ ਜੀ,
ਇਹਨੂੰ ਕੋਈ ਇੰਨਾ ਟਾਈਮ ਨਹੀਂ ਲੱਗਾ, ਕੋਈ ਇੰਨਾ ਬਾਜ਼ਾਰ ਨਹੀਂ ਅਜੇ ਬੌਲੇ ਦੇ ਵਿੱਚ। ਜਿੰਨੀ ਸਾਫ ਟਾਈਮ ਟਾਈਮ ਕਰੀ ਜਾਵਾਂਗੇ ਨਾ, ਉਨੀ ਦੁੱਧ ਬਾਈ ਛੇਤੀ ਆਉਣੀ ਆ, ਤੇ ਜਿੰਨਾ ਟਾਈਮ ਲਾਵਾਂਗੇ ਉਨੀ ਹੀ ਸੜਨੀ ਆ,
ਹਾਂ ਠੀਕ ਹੈ ਜੀ। ਜੇ ਟਾਈਮ ਲਾ ਕੇ ਬਣਾਈ ਹੋਵੇ ਤਾਂ ਫੇਰ ਮੇਰੇ ਹਿਸਾਬ ਨਾਲ ਇੰਨਾ ਹੀ ਵਜੇ ਹੁਣ ਕਰ।
ਫੇਰ ਇਹ ਤੁਰਿਆ ਨਾ ਜਾਵੇ ਇੱਥੋਂ ਦੇ।
ਹਾਂ, ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ ਜੋਬਨ, ਮੁੱਲ ਕਿੰਨਾ ਕਰ ਦੇਣਾ?
ਮੁੱਲ ਇਹਦਾ ਉਦਾਂ ਬਾਹਰੋਂ ਫਿਰਦੇ ਆ ਲੋਕ ਇੱਕ ਵੀਹ ਇੱਕ ਦਸ ਦਾ ਮੰਗਦੇ ਏਡੀ ਗਾਂ ਦਾ, ਪਰ ਆਪਾਂ ਭਾਣ ਲਈ, ਆਪਾਂ ਭਾਣ ਦੇ ਦਾਂਗੇ।
ਹਾਂ ਠੀਕ ਹੈ ਜੀ,
ਦੇ ਦਈਏ 90,000 ਦੀ ਅੱਜ,
ਦੇਖੋ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਲਾਏ ਪੈਸੇ ਹੈ
90 ਦੀ ਦੇ ਦਈਏ, 85,000 ਦੀ ਗਾਂ ਦੇ ਦਾਂਗੇ।
85,000 ਦੇ। ਹੁਣ ਮਾਨ ਤਾਨ ਕਿੰਨਾ ਕੁ ਹੋਣਾ?
ਮਾਨਤਾ ਨੂੰ ਗਾਂ ਵੱਡੀ ਗਾਂ 35-36 ਕਿਲੋ ਵਾਲੀ ਦੁੱਧ, ਉਹਦੇ ਵੀ ਦੂਜੇ ਸੂਏ ਪਹਿਲੇ ਸੂਏ ਦੁੱਧ ਦਾ 30 ਕਿਲੋ।
ਹੂੰ,
ਅਗਲਾ ਮੰਨਦਾ ਨਹੀਂ ਗੱਲ ਹਨਾ ਕਿਸੇ ਵੇਲੇ।
ਹਾਂ,
ਹੁਣ ਦੁੱਧ ਦਊਗੀ ਵੱਛੀ 35-36 ਕਿਲੋ।
ਚਲੋ ਉਹ ਤਾਂ ਜਿਹਨੇ ਖੜਨੀ ਆ ਖਰੀਦ ਕੇ ਉਹਨੇ ਸੇਵਾ ਕਰਨੀ, ਪੈਸੇ ਲਾਉਣੇ, ਅਗਲਾ ਸੇਵਾ ਕਰੂਗਾ। ਦੁੱਧ ਭਾਵੇਂ ਅਗਲਾ 40 ਕਿਲੋ ਚੋਲੇ, ਭਾਵੇਂ 30 ਕਿਲੋ ਚੋਲੇ।
ਉਤਲਾ 5000 ਰੁਪਏ ਛੱਡ ਦਾਂਗੇ, ਉਤਲਾ 5 ਛੱਡ ਦਾਂਗੇ, ਪੂਰੇ 80,000 ਦੀ ਵੱਛੀ ਦੇ ਦਾਂਗੇ।
ਹੈ 80,000 ਹੋ ਗਿਆ ਪੂਰਾ। ਲਓ ਜੀ, ਕਰ ਲਓ ਚੈੱਕ। 85,000 ਰੁਪਈਆ ਡਿਮਾਂਡ, ਭਾਵੇਂ 90,000 ਕਰ ਲਓ, 85 ਕਰ ਲਓ। ਬਾਈ ਕਹਿੰਦਾ ਵੀ 80,000 ਦੇ ਵਿੱਚੋਂ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਹੋਣਾ ਜੇ ਮੌਕੇ ਤੇ ਹੋਣਾ ਜੇ। 23-24 ਕਿਲੋ ਬੌਲਾ ਵਾ ਹੁਣ ਜਿਹੜਾ ਤਿਆਰ ਹੈ ਨਾ।
ਆਪਾਂ 24 ਕਿਲੋ ਇੱਥੇ ਚਵਾ ਕੇ ਦੇ ਦਾਂਗੇ ਦੋ ਡੰਗ।
24 ਕਿਲੋ ਬਾਈ ਜੋਬਨ ਕਹਿੰਦਾ ਵੀ ਚਵਾ ਕੇ ਇੱਥੇ ਦੇ ਦਾਂਗੇ, ਜਿਹੜੇ ਵੀਰ ਨੇ ਖੜਨੀ ਆ ਬੇਸ਼ੱਕ ਆਪਣੀ ਤਸੱਲੀ ਚੋ ਕੇ ਕਰ ਲੇ।
ਅਜੇ ਮੈਲਾ ਮੂਲਾ ਮਾਰਨਾ ਵੱਛੀ ਨੇ, ਅਜੇ ਵੱਛੀ ਨੇ ਖੁੱਲਣਾ ਆ, ਅਜੇ ਪਰਸੋਂ ਸ਼ਾਮਾਂ ਦੀ ਵੱਛੀ ਸੂਈ ਆ।
ਹਾਂ ਠੀਕ ਹੈ ਜੀ,
ਕੋਈ ਥਣ ਭੂਰ ਛੱਟਾ ਹੋਵੇ, ਕੋਈ ਡੋਕਲ ਹੋਵੇ, ਕੋਈ ਚਵਾਈ ਮਾਰੀ ਹੋਵੇ, ਉਹਦੀ ਗਾਰੰਟੀ ਹੋਊ।
ਠੀਕ ਹੈ ਜੀ।
ਹਾਂਜੀ,
ਬੇਸ਼ੱਕ ਦੋਸਤੋ ਕੋਈ ਵੀਡੀਓ ਕਾਲ ਤੇ ਚਵਾਈ ਕਰ ਲੇ ਜਾਂ ਆਪਣੀ ਵਿਜ਼ਿਟ ਕਰਕੇ ਚਵਾਈ ਕਰ ਲੇ।
ਇੱਥੇ ਵੇਖ ਚ ਆ ਕੇ ਖੜੇ, ਕਿਉਂ ਵੀ ਗਾਂ ਜ਼ਿਆਦਾ ਰੁਪਈਆਂ ਦੀ, ਇੱਥੋਂ ਵੇਖ ਚ ਆ ਕੇ ਮੇਰਾ ਵੀਰ ਖੜੇ ਆ, ਆਪਾਂ ਨੇ ਕੋਈ ਗੁੱਸਾ ਚਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਐਡਰੈਸ ਦੋਸਤੋ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਬਾਈ ਦਾ ਜੋਬਨ, ਫੋਨ ਨੰਬਰ ਕਿਹੜਾ ਫੇਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ 90418 74966।
ਹਾਂਜੀ ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।